ਸਰਦਾਰ ਭੁਪਿੰਦਰ ਸਿੰਘ ਦੇ ਗ੍ਰਹਿ ਵਿਖੇ ਪੁੱਜੇ ਆ। ਆਪਣੇ ਸਾਥੀ ਸਤਨਾਮ ਸਿੰਘ ਸਭਰਾ ਅਤੇ ਆਪਣੀ ਜਥੇਬੰਦੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਵਿੱਤ ਸਕੱਤਰ ਸਾਹਿਬ ਸਿੰਘ ਜੀ ਸਭਰਾ ਅਤੇ ਧੰਨ ਧੰਨ ਬਾਬਾ ਸੰਤ ਖਾਲਸਾ ਦੇ ਜ਼ੋਨ ਦੇ ਪ੍ਰਧਾਨ ਗੁਰਬੀਰ ਸਿੰਘ ਜੀ ਭੌਵਾਲ ਅਤੇ ਭੁਪਿੰਦਰ ਸਿੰਘ ਆਪਣੇ ਵੀਰ ਰਾਜ ਜੀ, ਔਰ ਇਹਨਾਂ ਦੀ ਬੜੀ ਵੱਡੀ ਦੇਣ ਆ। ਜਦੋਂ ਤੋਂ ਮੋਰਚੇ ਚੱਲਦੇ ਆ, ਭਾਵੇਂ ਸ਼ੰਭੂ ਬਾਰਡਰ ਆ ਜਾਂ ਖਨੌਰੀ ਆ ਜਾਂ ਰਤਨਪੁਰਾ ਵਾ, ਔਰ ਵੱਡੇ ਪੱਧਰ ਤੇ ਜਿੱਥੇ ਵੀ ਇਹਨਾਂ ਨੂੰ ਯਾਦ ਕੀਤਾ ਜਾਂਦਾ ਵਾ, ਔਰ ਦੁੱਧ ਆਦਿ ਆਪ ਵੀ ਨਾਲ ਜ਼ਿੰਮੇਵਾਰੀ ਨਿਭਾ ਕੇ ਔਰ ਜਿਹੜਾ ਪਿੱਛੇ ਸੇਵਾ ਜਿਹੜੀ ਕਰਦੇ ਆ ਜਥੇਬੰਦੀਆਂ ਦੀ। ਔਰ ਉਨੱਤੀ ਮਾਰਚ ਨੂੰ ਵੀ ਬਹੁਤ ਵੱਡੇ ਪੱਧਰ ਤੇ ਪ੍ਰੋਗਰਾਮ ਕੀਤਾ ਗਿਆ ਤੇ ਮਾਝਾ ਸਕੱਤਰ ਯੂਨੀਅਨ ਵੇਰਕਾ ਵੱਲੋਂ ਇਹਨਾਂ ਦੀ ਜ਼ਿੰਮੇਵਾਰੀ ਹੈ, ਤਰਨਤਾਰਨ ਅਤੇ ਅੰਮ੍ਰਿਤਸਰ ਦੇ ਮੁਖੀ ਵੀ ਨੇ, ਔਰ ਵੱਡੀ ਸੇਵਾ ਨਿਭਾ ਕੇ ਤੇ ਦੁੱਧ ਜਿੰਨਾ ਵੀ ਲੋੜ ਹੁੰਦਾ ਜੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਨੂੰ ਮੁਹੱਈਆ ਕਰਦੇ ਆ। ਔਰ ਅੱਜ ਅਸੀਂ ਇਹਨਾਂ ਦਾ ਧੰਨਵਾਦ ਤਹਿ ਦਿਲੋਂ ਕਰਨ ਆਏ ਹਾਂ ਇਹਨਾਂ ਦੇ ਘਰੇ ਗ੍ਰਹਿ ਵਿਖੇ। ਮੈਂ ਪੰਜਾਬ ਪੱਧਰ ਤੇ ਕਿਸਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਯੋਧਿਆਂ ਨੂੰ, ਦੇਖੋ, ਭਾਵੇਂ ਵੇਰਕਾ ਦਾ ਦੁੱਧ ਚੱਲਦਾ ਵਾ, ਚਾਹੇ ਹੋਰ ਵੀ ਅਦਾਰੇ ਚੱਲਦੇ, ਸਾਰੇ ਕਿਸਾਨ ਦਾ ਜਿਹੜਾ ਧੰਦਾ ਵਾ ਉਹ ਕਿਸਾਨੀ ਦੇ ਨਾਲ ਜੁੜਿਆ। ਜੇ ਕੋਈ ਪਲਾਂਟਾਂ ਨੂੰ ਆਂਚ ਆਉਂਦੀ ਆ ਤੇ ਇਹਦੇ ਵਿੱਚ ਵੱਡੇ ਪੱਧਰ ਤੇ ਇਹ ਕਿਸਾਨਾਂ ਦੇ ਪਿੱਠ ਦੇ ਵਿੱਚ ਖੰਜਰ ਵੱਜਣ ਵਾਲੀ ਗੱਲ ਹੋਵੇਗੀ। ਔਰ ਆਪਾਂ ਨੂੰ ਸਾਰਿਆਂ ਨੂੰ ਜਾਗਦੇ ਰਹਿਣਾ ਚਾਹੀਦਾ ਵਾ ਕਿ ਜੇ ਆਪਣੇ ਵੇਰਕਾ ਪਲਾਂਟ ਚੱਲਦੇ ਰਹੇ, ਆਪਣੇ ਸੈਂਟਰ ਚੱਲਦੇ ਰਹੇ ਔਰ ਕਿਸਾਨਾਂ ਨੂੰ ਆਕਸੀਜਨ ਮਿਲਦੀ ਰਹੂ। ਕਿਸਾਨ ਤੇ ਅੱਗੇ ਬਹੁਤ ਵੱਡੇ ਪੱਧਰ ਤੇ ਕਰਜ਼ਾਈ ਆ ਔਰ ਅੱਗੇ ਧੰਦਾ ਬਹੁਤ ਥੱਲੇ ਜਾ ਰਿਹਾ। ਔਰ ਇਸ ਦੁੱਧ ਤੋਂ ਘੱਟੋ ਘੱਟ ਵੀ ਆਪਾਂ ਛੇ ਮਹੀਨੇ ਤੋਂ ਲੈ ਕੇ ਫਿਰ ਫਸਲ ਆਉਣੀ ਹੁੰਦੀ, ਬਾਰਾਂ ਮਹੀਨੇ ਹੋ ਜਾਂਦੇ ਆ, ਔਰ ਉਹਦੇ ਵਿਚਲੇ ਜਿਹੜੇ ਮਹੀਨੇ ਹੁੰਦੇ ਆ ਸਾਰੇ ਪਰਿਵਾਰ ਨੂੰ ਚਲਾਉਣ ਵਾਸਤੇ ਸਿਰਫ ਇੱਕ ਦੁੱਧ ਦਾ ਹੀ ਧੰਦਾ ਵਾ ਜਿਹੜਾ ਕਿਸਾਨਾਂ ਨੂੰ ਚਲਾ ਸਕਦਾ। ਔਰ ਇਸ ਧੰਦੇ ਦੇ ਖਿਆਲ ਰੱਖ ਕੇ ਜਾਗਦੇ ਰਹੀਏ ਔਰ ਜਿੱਥੇ ਵੀ ਲੋੜ ਪਵੇ ਆਪਣੇ ਮਾਝਾ ਸਕੱਤਰ ਯੂਨੀਅਨ ਨੂੰ ਔਰ ਵੱਡੇ ਪੱਧਰ ਤੇ ਆਪਾਂ ਜਿਹੜਾ ਵਾ ਸਾਥ ਦਈਏ। ਔਰ ਉਹਦੇ 'ਚ ਅਸੀਂ ਪੂਰਨ ਤੌਰ ਤੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੱਥੇ ਵੀ ਲੋੜ ਪਵੇ ਆਪਾਂ ਆਪਣੇ ਕਿਸਾਨੀ ਧੰਦੇ ਨੂੰ, ਦੁੱਧ ਦੇ ਧੰਦੇ ਨੂੰ ਕਿਤੇ ਵੀ ਖਤਮ ਨਹੀਂ ਹੋਣ ਦੇਵਾਂਗੇ, ਚੜ੍ਹਦੀ ਕਲਾ ਵਿੱਚ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਹੁਤ ਧੰਨਵਾਦ ਕਰਦਾ ਹਾਂ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਇੰਦਰਜੀਤ ਸਿੰਘ ਜੀ ਅਤੇ ਉਹਨਾਂ ਦੀ ਜਥੇਬੰਦੀ ਦੇ ਨਾਲ ਸਰਦਾਰ ਗੁਰਸਾਹਿਬ ਸਿੰਘ ਜੀ, ਸਰਦਾਰ ਗੁਰਬੀਰ ਸਿੰਘ ਜੀ, ਸਰਦਾਰ ਸਤਨਾਮ ਸਿੰਘ ਜੀ, ਅੱਜ ਨਿਮਾਣਿਆਂ ਦੇ ਗ੍ਰਹਿ ਵਿਖੇ ਆਏ ਆ ਮਾਣ ਬਖਸ਼ਣ ਵਾਸਤੇ। ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਪਰਿਵਾਰ ਦੇ ਵਿੱਚ ਬੈਠ ਕੇ ਬਹੁਤ ਵੱਡੇ ਵੱਡਮੁੱਲੇ ਜਿਹੜੇ ਬਚਨ ਆ ਉਹ ਕੀਤੇ ਆ ਤੇ ਨਾਲ ਦੀ ਨਾਲ ਨਿਮਾਣੇ ਨੂੰ ਇਹ ਵੀ ਭਰੋਸਾ ਦਿਵਾਇਆ ਹੈ ਕਿ ਜਥੇਬੰਦੀ ਦੇ ਨਾਲ ਸਾਡੀ ਜਥੇਬੰਦੀ ਮੋਢੇ ਨਾਲ ਮੋਢਾ ਲਾ ਕੇ ਖੜੀ ਆ, ਕਿਉਂਕਿ ਦਾਸ ਮਾਝਾ ਸਕੱਤਰ ਵੇਰਕਾ ਯੂਨੀਅਨ ਦਾ ਸੇਵਕ ਆ ਤੇ ਕਿਸਾਨਾਂ ਦਾ ਹੀ ਦੁੱਧ ਆ, ਉਹਦੇ ਤੇ ਹੀ ਇਹ ਲੜਾਈ ਲੜਦੇ ਆ ਰਹੇ ਆ। ਤੇ ਅੱਜ ਉਹ ਚੀਜ਼ ਨੂੰ ਵੇਖਦਿਆਂ ਹੋਇਆਂ ਸਰਦਾਰ ਇੰਦਰਜੀਤ ਸਿੰਘ ਜੀ, ਪ੍ਰਧਾਨ ਸੂਬਾ ਕਮੇਟੀ ਕੋਟ ਬੁੱਢੇ ਵਾਲੇ, ਆਪਣੀ ਕਮੇਟੀ ਸਮੇਤ ਗ੍ਰਹਿ ਵਿਖੇ ਆਏ ਸੀ। ਉਹਨਾਂ ਨੇ ਬਹੁਤ ਵੱਡਾ ਦਾਸ ਨੂੰ ਮੋਢਾ ਦਿੱਤਾ ਹੈ। ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਤੇ ਮੈਂ ਵੀ ਭਰੋਸਾ ਦਿਵਾਉਣਾ ਹੈ ਕਿ ਸਾਡੀ ਜਿਹੜੀ ਜਥੇਬੰਦੀ ਆ ਉਹ ਸਰਦਾਰ ਇੰਦਰਜੀਤ ਸਿੰਘ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇਗੀ। ਜਿੱਥੇ ਵੀ ਸੇਵਾ ਦਾ ਮੌਕਾ ਬਖਸ਼ਣਗੇ, ਦੁੱਧ ਕਰਕੇ, ਮਨ ਕਰਕੇ, ਤਨ ਕਰਕੇ ਇਹਨਾਂ ਦੇ ਨਾਲ ਅਸੀਂ ਹਮੇਸ਼ਾ ਖੜਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।